ਇਹ ਤਾਂ ਬੈਟਰੀ ਖੁੱਟੀ ਹੋਈ ਐ ਉਹ ਤਾਂ ਸਿਆਸਦੰਦ ਕੇ ਸਿਆਸਨਤੀ ਉਹਨਾਂ ਕਿ ਕਣੀ ਸਿਆਸਤ ਕਰਿਆ ਇੱਕ ਦਿਨ ਦੱਸੇ ਉਹਨੇ ਪੰਜਾਬ ਦੇ ਉੱਤੇ ਕੋਈ ਧਰਨੇ ਮਜਾਰੇ ਕੋਈ ਕੁਛ ਕਰਿਆ ਹੋਵੇ ਪਰ ਸਟੇਟਮੈਂਟ ਉਹ ਦਿੰਦਾ ਸੀ ਜਿਹੜੀਆਂ ਭਾਜਪਾ ਨੂੰ ਵੀ ਫਿੱਟ ਆਉਂਦੀਆਂ ਸੀ ਤੇ ਜਿਹੜੀਆਂ ਪੰਜਾਬ ਦੇ ਜਿਹੜਾ ਅਮਨ ਚਾਹਣਾ ਉਹਨੂੰ ਅੱਗ ਲਾਉਣਾ ਦਿੰਦੀ ਸੀ ਇਹ ਰਣਨੀਤ ਬਿੱਟੂ ਨਹੀਂ ਜਿੱਤਦਾ ਸੀ ਇਹ ਪਨੇਖਾ ਐ ਇਸ ਨੂੰ ਫੇ ਕਾਂਗਰਸ ਪਾਰਟੀ ਚ ਚੰਦੀ ਸੀ ਸੋ ਇਸ ਕਰਕੇ ਬਿੱਟੂ ਦਾ ਜਿਹੜੀ ਚੋਣ ਸੀ ਉਹ ਕਾਂਗਰਸ ਪਾਰਟੀ ਕਰਕੇ ਜਿੱਤਦਾ ਸੀ ਆਪ ਦੇ ਕਰਕੇ ਬਿੱਟੂ ਦਾ ਕੋਈ ਪਰਮਾ ਅੱਜ ਖੜਾ ਹੋ ਜੇ ਐ ਕਰੇ ਇੰਡੀਪੈਂਡੈਂਟ ਖੜਾ ਹੋ ਕੇ ਮੈਂ ਕਹਿੰਦਾ ਵੀ ਉਹ 50000 ਵੋਟ ਲੈ ਕਹਾ ਰਾਜਸਥਾਨ ਦਾ ਹਟਾ ਤਾਂ ਨਾ ਬਸੰਦਰ ਰਾਜੀ ਬਿੱਟੂ ਦਾ ਕੀ ਮੁਕਾਬਲਾ ਕਰੇਗਾ ਬਸੰਦਰ ਰਾਜੀ ਦਾ ਸੋ ਇਸ ਕਰਕੇ ਬਿੱਟੂ ਲੁਧਿਆਣੇ ਦੇ ਵਿੱਚੋਂ ਭਾਜਪਾ ਦੀ ਟਿਕਟ ਤੇ ਕਾਂਗਰਸ ਦੀ ਟਿਕਟ ਤੇ ਫਿਰ ਉਹਨੂੰ ਚਾਲ ਵੋਟਾਂ ਦੇ ਦਿੰਦੀਆਂ ਬਈਆ ਭਾਜਪਾ ਦੇ ਕੋਲ ਕੀ ਹੈ ਲੁਧਿਆਣੇ ਚ ਦੀ ਜੇਪੀ ਲੈ ਕਿੰਨਾ ਗਰੇਵਾਲ ਸਾਹਿਬ ਨੇ ਜਿਆਨੀ ਸਾਹਿਬ ਨੇ ਕਿਸਾਨਾਂ ਦਾ ਫੈਸਲਾ ਕਰਾਉਣ ਦੇ ਵਾਸਤੇ ਇੰਨਾ ਜ਼ਿਆਦਾ ਔਖੇ ਹੋਏ ਉਹਨਾਂ ਦੀ ਕੋਈ ਮੁਕਤ ਨਹੀਂ ਜਿਹੜੇ ਅਸ਼ਵਨੀ ਜੀ ਜਿਨ੍ਹਾਂ ਦੇ ਘਰ ਦਾ ਘਰਾਓ ਹੁੰਦਾ ਰਿਹਾ ਉਹ ਉਹਨਾਂ ਦੀ ਕੋਈ ਮੁਕਤ ਨਹੀਂ ਪਰਖ ਕੀ ਦੀ ਗਲਤ ਹੋਈ ਹੈ ਪਰਖ ਹੋਇਆ ਕਾਂਗਰਸ ਪਾਰਟੀ ਦੀ ਜਿਨੇ ਉਹ ਜੇ ਬੰਦੇ ਨੂੰ ਰੱਖਿਆ ਔਰ ਬੁੱਲੇ ਨਹੀਂ ਆ ਜੇ ਬੁੱਲੇ ਨਹੀਂ 2 ਲੱਖ ਵੋਟ ਘਟਾ ਨਹੀਂ ਸੀ ਤੇ ਪਹਿਲਾਂ ਕਿਉਂ ਨਹੀਂ ਬੁੱਲੇ ਵੀ ਜਿਹੇ ਜੇ ਬ੍ਰਾਮ ਦੰਦਾ ਗਲਤ ਦੰਦਾ ਪਿਛਲੇ 1 ਸਾਲ ਤੋਂ ਲਗਾਤਾਰ 1.5 ਸਾਲ ਤੋਂ ਬਿਆਨ ਇਹ ਜੰਦਾ ਆ ਤੇ ਉਦੋਂ ਕਿਉਂ ਨਹੀਂ ਟੁੱਕਿਆ ਦੂਜੀ ਗੱਲ ਬਹੁਤੀਆਂ ਪਾਰਟੀਆਂ ਚੱਕਵਾ ਚੋਲਾ ਹੋ ਗਈਆਂ ਕਿਉਂਕਿ ਪਾਰਟੀਆਂ ਵਾਲਾ ਕੰਮ ਤਾਂ ਕਰਦੀਆਂ ਨਹੀਂ ਲੋਕਾਂ ਚ ਸਿਆਸਤ ਨਹੀਂ ਕਰੀਆਂ ਤੇ ਇਹ ਰਵਨੀਤ ਮਿੱਟੂ ਜਿਹੜਾ ਚਾਲ ਮਾਰ ਕੇ ਗਿਆ ਗਲਤ ਗਿਆ ਉਹ ਉਹਦੇ ਪੈਰ ਪਹਿਲਾਂ ਹੀ ਨਹੀਂ ਸੀਗੇ ਉਹ ਕੋਈ ਸਿਆਸਦਾਨ ਨਹੀਂ ਹੈ ਉਹਦੇ ਕੋਈ ਸਿਆਸਤ ਨਹੀਂ ਹੈ ਉਹਦਾ ਕੋਈ ਪਿਛੋਕੜ ਨਹੀਂ ਹੈ ਉਹਨੂੰ ਸਿਰਫ ਪਰਿਵਾਰ ਕਰਕੇ ਦਾਦੇ ਕਰਕੇ ਮਿਲਿਆ ਸੀਗਾ ਕਿ ਹੁਣ ਬੀਜੇਪੀ ਚੜ ਗਿਆ ਦਾਦਾ ਦਾ ਬੀਜੇਪੀ ਦੇਣਾ ਐ ਰਹੀ ਆ ਦਾਦਾ ਕਦੇ ਕਮਨੜ ਸਟੈਂਡਿੰਗ ਦਾਦਾ ਦੇ ਰਵਨੀਤ ਮਿੱਟੂ ਕੋਈ ਸਮਾਜਿਕ ਕਾਰਕੁਨ ਨਹੀਂ ਰਿਹਾ ਕਦੇ ਉਹ ਕਦੇ ਕੋਈ ਸਿਆਸੀ ਕਾਰਕੁਨ ਨਹੀਂ ਰਿਹਾ ਕਦੇ ਉਹ ਕਦੇ ਸਟੂਡੈਂਟ ਨੇਤਾ ਨਹੀਂ ਰਿਹਾ ਕਦੇ ਉਹ ਕਦੇ ਧਾਰਮਿਕ ਕਾਰਕੁਨ ਨਹੀਂ ਰਿਹਾ ਉਹਨੇ ਕੋਈ ਬੜਾ ਬਹਾਦਰੀ ਵਾਲਾ ਕੰਮ ਨਹੀਂ ਕਰਿਆ ਲੋਕ ਸਭਾ 2024 ਦੀਆਂ ਚੋਣਾਂ ਬਿਲਕੁਲ ਨੇੜੇ ਨੇ ਤੇ ਉਸ ਤੋਂ ਪਹਿਲਾਂ ਹੀ ਕਈ ਲੀਡਰਾਂ ਨੇ ਪਾਰਟੀਆਂ ਬਦਲਣਾ ਸ਼ੁਰੂ ਕਰ ਦਿੱਤਾ ਹੈ ਤੇ ਗੱਲ ਪੰਜਾਬ ਦੀ ਕਰਾਂਗੇ ਪੰਜਾਬ ਦੇ ਵਿੱਚੋਂ ਰਵਨੀਤ ਬਿੱਟੂ ਜੋ ਕਿ ਸਿਟਿੰਗ ਐਮਪੀ ਸਨ ਲੁਧਿਆਣੇ ਤੋਂ ਉਹ ਭਾਜਪਾ ਵਿੱਚ ਚਲੇ ਜਾਂਦੇ ਨੇ ਹੁਣ ਅਗਲਾ ਸਵਾਲ ਇਹ ਆਉਂਦਾ ਕਿ ਭਾਜਪਾ ਵਿੱਚ ਉਹਨਾਂ ਦਾ ਜਾਣ ਦਾ ਤੁੱਕ ਕੀ ਬੰਦਾ ਕੀ ਕਾਰਨ ਹੋ ਸਕਦਾ ਹੈ ਕੀ ਟਿਕਟ ਨਹੀਂ ਮਿਲਨੀ ਸੀ ਕਾਂਗਰਸ ਪਾਰਟੀ ਵੱਲੋਂ ਤਾਂ ਹੈ ਜੇ ਟਿਕਟ ਮਿਲਨੀ ਸੀ ਪਰ ਲੁਧਿਆਣਾ ਛੱਡ ਕੇ ਕਿਤੇ ਹੋਰ ਭੇਜਣਾ ਚਾਹੁੰਦੇ ਸਨ ਇਹ ਕਾਰਨ ਹੋ ਸਕਦਾ ਹੈ ਇੱਕ ਕਾਫੀ ਵੱਡਾ ਲੰਮਾ ਤਜਰਬਾ ਵੀ ਯਾਰ ਰਨੀਤ ਬਿੱਟੂ ਨੂੰ ਪੜ ਉਹਨਾਂ ਦਾ ਪਿਛੋਕੜ ਵੀ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਕਿਉਂਕਿ ਬੀਬੰਦ ਸਿੰਘ ਜੋ ਕਿ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਦੇ ਪੋਤੇ ਨੇ ਉਸ ਤੋਂ ਬਾਅਦ ਜਦੋਂ ਭਾਜਪਾ ਵਿੱਚ ਜੁਆਇਨ ਕਰ ਲੈਂਦੇ ਨੇ ਤਾਂ ਅਲੱਗ-ਅਲੱਗ ਸਟੇਟਮੈਂਟ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਟਿਕਟ ਕਰਕੇ ਰਨੀਤ ਬਿੱਟੂ ਨੇ ਪਾਰਟੀ ਛੱਡ ਦਿੱਤੀ ਹੈ ਜਿਸ ਵਿੱਚ ਹੋਰ ਵੀ ਅਲੱਗ-ਅਲੱਗ ਕਾਰਨ ਹੋ ਸਕਦੇ ਨੇ ਪਰ ਸਿਆਸੀ ਆਵਾਜ਼ ਜਿਉਂ ਨੇ ਉਹ ਲਗਾਤਾਰ ਜਾਰੀ ਨੇ ਕੀ ਛੱਡਣ ਦਾ ਕੀ ਕਾਰਨ ਹੋ ਸਕਦਾ ਤੇ ਗੱਲ ਕਰਾਂਗੇ ਸਿਮਰਨਜੀਤ ਬੈਂਸ ਜੀ ਜਿਨ੍ਹਾਂ ਨੇ ਭਾਜਪਾ ਜੁਆਇਨ ਕਰ ਲਈ ਸੀ ਹੁਣ ਸਭ ਤੋਂ ਅਹਿਮ ਸਵਾਲ ਹੈ ਕਿ ਜੋ ਭਾਜਪਾ ਪੰਜਾਬ ਦੇ ਵਿੱਚ ਮੌਜੂਦ ਲੀਡਰ ਨੇ ਹੁਣ ਉਹ ਵੀ ਦੇਖਦੇ ਹੋਣਗੇ ਕੀ ਹੋ ਕੀ ਦੇ ਆ ਵੀ ਭਾਜਪਾ ਜਿਸ ਤਿੱਕਰ ਜੁਆਇਨ ਕਰਾ ਰਹੀ ਹੈ ਪੰਜਾਬ ਦੇ ਵਿੱਚ ਪਰ ਜਿਹੜੇ ਪਹਿਲਾਂ ਹੀ ਭਾਜਪਾ ਵਿੱਚ ਪੁਰਾਣੇ ਲੀਡਰ ਮੌਜੂਦ ਨੇ ਹੁਣ ਉਹਨਾਂ ਦਾ ਕੀ ਹੋਊਗਾ ਕਿ ਉਹਨਾਂ ਨੂੰ ਟਿਕਟਾਂ ਮਿਲਣਗੀਆਂ ਕਿਸਾਨੀ ਮੋਰਚੇ ਵੇਲੇ ਉਹਨਾਂ ਪੁਰਾਣੇ ਭਾਜਪਾ ਲੀਡਰਾਂ ਦਾ ਹੀ ਘਰਾਵ ਹੁੰਦਾ ਰਿਹਾ ਰਵਨੀਤ ਬਿੱਟੂ ਕਿਸਾਨੀ ਮੋਰਚੇ ਵਿੱਚ ਜਾਂਦੇ ਨੇ ਜਾ ਕਿ ਉਥੇ ਭਾਜਪਾ ਦੇ ਖਿਲਾਫ ਸਟੇਟਮੈਂਟ ਦਿੰਦੇ ਨੇ ਪਰ ਖਿਲਾਫ ਜਦੋਂ ਭਾਜਪਾ ਦੇ ਲੀਡਰਾਂ ਦਾ ਪੰਜਾਬ 'ਚ ਹੁੰਦਾ ਸੀ ਕਿ ਹੁਣ ਉਹਨਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ ਜੋ ਕਾਂਗਰਸ 'ਚੋਂ ਛੱਡ ਕੇ ਭਾਜਪਾ ਵੀ ਚਾਦੇ ਨੇ ਟਿਕਟਾਂ ਉਹਨਾਂ ਨੂੰ ਮਿਲਣਗੀਆਂ ਗੱਲ 84 ਦੀ ਵੀ ਕਰਾਂਗੇ ਪਰ ਪਹਿਲਾਂ ਸਮਝ ਲਈਏ ਕਿ ਪਾਰਟੀ ਛੱਡਣ ਦਾ ਕਾਰਨ ਕੀ ਹੋ ਸਕਦਾ ਹੈ ਤੇ ਦੂਜੇ ਪਾਸੇ ਜੇ ਕੋਈ ਇੱਦਾਂ ਰੁੱਸ ਜਾਂਦਾ ਹੈ ਜੇ ਕਿਸੇ ਨੂੰ ਟਿਕਟ ਨਹੀਂ ਮਿਲਦੀ ਕੀ ਉਹ ਪਾਰਟੀ ਛੱਡ ਦਿੰਦਾ ਹੈ ਤਾਂ ਉਹਦੀ ਵਿਚਾਰਧਾਰਾ ਫਿਰ ਜੁਡੀ ਕੇਸ ਨਾਲ ਹੋਈ ਹੈ ਚੈਨਲ ਕਰਗ ਸਾਡੇ ਨਾਲ ਚਰਚਾ ਕਰਾਂਗੇ ਸਭ ਨੂੰ ਸਵਾਗਤ ਹੈ शुक्रिया ਜੀ ਸਰ ਚੋਣਾਂ ਦਾ ਸਮਾਂ ਪਾਰਟੀਆਂ ਛੱਡਣਾ ਪਾਰਟੀ ਛੱਡ ਕੇ ਜਾਣਾ ਰੈਜ਼ਾਈਨ ਦੇ ਦੇਣਾ ਇਹ ਚੱਲਦਾ ਹੁੰਦਾ ਚਾਹੇ ਲੋਕ ਸਭਾ ਦੀ ਇਲੈਕਸ਼ਨ ਹੋਵੇ ਚਾਹੇ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ ਰਵਨੀਤ ਬਿੱਟੂ ਦਾ ਅਚਾਨਕ ਭਾਜਪਾ ਨੂੰ ਜੁਆਇਨ ਕਰ ਲੈਣਾ ਅਚਾਨਕ ਵੀ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਨੂੰ ਪਤਾ ਹੈ ਜਦੋਂ ਕਿਸਾਨੀ ਮੋਹਸਲਾ ਲੱਗਿਆ ਹੋਇਆ ਸੀ ਰਵਨੀਤ ਬਿੱਟੂ ਦੀਆਂ ਤਸਵੀਰਾਂ ਨੇ ਅਮਿਤ ਸ਼ਾਹ ਜੀ ਨਾਲ ਸਿੱਧਾ ਜਾ ਕੇ ਮਿਲਦੇ ਵੀ ਰਹੇ ਨੇ ਇੱਕ ਐਨੀ ਪਿਛੋਕੜ ਉਹਨਾਂ ਦਾ ਜੋ ਹੈ ਕਾਂਗਰਸ ਪਾਰਟੀ ਵਿੱਚੋਂ ਰਿਹਾ ਬਿਆਨ ਸਿੰਘ ਉਹਨਾਂ ਦੇ ਜੋ ਦਾਦਾ ਜੀ ਸਨ ਉਹ ਵੀ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਬਣਦੇ ਨੇ ਕਾ ਕਦਨ ਕੀ ਹੋ ਸਕਦਾ ਹੈ ਕੋਈ ਆਡਿਓਲਜੀ ਹੋ ਸਕਦੀ ਹੈ ਜਾਂ ਕਦ ਨੇ ਵੀ ਟਿਕਟ ਨਹੀਂ ਮਿਲਦੀ ਸੀ ਜਾਂ ਮਿਲਦੀ ਸੀ ਕੋਈ ਹੋ ਸਟੇਸ਼ਨ ਸੀ ਸਰ ਜਿਹੜੇ ਥੋੜੀ ਉਮਰ ਦੇ ਬੰਦੇ ਨੇ ਉਹਨਾਂ ਨੇ ਛਾਲਾ ਮਾਰਦੀ ਦੇਖੇ ਨੇ ਥੋੜੀ ਜਿਹੜੀ ਸਟੇਟਮੈਂਟ ਹੈ ਨਾ ਵੀ ਚੋਣਾਂ ਵੇਲੇ ਛਾਲਾ ਮਾਰਦੇ ਨੇ ਮੈਂ ਇਹਦੇ ਉਲਟ ਤੋਂ ਦੁੱਗਣੀ ਉਮਰ ਹੈ ਮੇਰੀ ਮੈਂ ਉਹ ਦੇਖੇ ਨੇ ਜੇ ਨਹੀਂ ਛਾਲਾ ਮਾਰਦੇ ਸੀ ਉਹ ਫਿਰ ਨਿਕਿਆ ਉਹ ਤਾਂ ਬੀਜੇਪੀ ਸੀ ਚਾ ਕਰਦੀ ਸੀ ਸਾਰੀਆਂ ਪਾਰਟੀਆਂ ਪੰਜਾਬ ਸੀ ਕਿ ਉਹ ਤਾਂ ਬੀਜੇਪੀ ਦਾ ਨਾਮ ਨਹੀਂ ਉਹ ਤੋਂ ਉਹਨੂੰ ਪਾਤੀ ਜਨਸੰਗ ਕਹਿੰਦੇ ਸੀ ਕਾਂਗਰਸੀ ਕਮੇਡ ਸੀਗੇ ਮੈਂ ਛਲ ਮਾਰਦੇ ਨਹੀਂ ਦਿੱਤੇ ਇਹ ਹੁਣ ਮਾਰ ਲੱਗੇ ਨੇ ਉਹਦਾ ਕਾਰਨ ਕੀ ਹੈ ਪਹਿਲਾਂ ਪਾਰਟੀਆਂ ਕਿਸੇ ਸਿਧਾਂਤ ਤੇ ਚੱਲਦੀਆਂ ਸੀ ਔਰ ਸੇਵਾ ਦੇ ਵਾਸਤੇ ਚੱਲਦੀਆਂ ਸੀ ਲੋਕਾਂ ਚ ਰਾਜਨੀਤੀ ਕਰਦੀਆਂ ਸੀ ਧੰਨੇ ਮਜਾਰੇ ਕਰਦੀਆਂ ਸੀ ਹੁਣ ਤਾਂ ਇਹ ਇੱਕ ਦੂਜੇ ਮੈਨ ਨਹੀਂ ਦੇਣ ਤੇ ਬਗੇ ਹੋਏ ਨੇ ਇਹ ਇਹ ਪ੍ਰਵਾਰਵਾਦੀ ਨੇ ਰਵਨੀਤ ਮਿੱਟੂ ਕੋਈ ਸਮਾਜਿਕ ਕਾਰਕੁਨ ਨਹੀਂ ਰਿਹਾ ਕਦੇ ਉਹ ਕਦੇ ਕੋਈ ਸਿਆਸੀ ਕਾਰਕੁਨ ਨਹੀਂ ਰਿਹਾ ਕਦੇ ਉਹ ਕਦੇ ਸਟੂਡੈਂਟ ਨੇਤਾ ਨਹੀਂ ਰਿਹਾ ਕਦੇ ਉਹ ਕਦੇ ਧਾਰਮਿਕ ਕਾਰਕੁਨ ਨਹੀਂ ਰਿਹਾ ਉਹਨੇ ਕੋਈ ਬੜਾ ਬਹਾਦਰੀ ਵਾਲਾ ਕੰਮ ਨਹੀਂ ਕਰਿਆ ਉਹਦਾ ਇੱਕੋ ਹੀ ਸੀ ਕਿ ਉਹਦੇ ਦਾਦਾ ਸਬੀਨ ਸਿੰਘ ਜਿਹੜੇ ਤਕੜੇ ਸ਼ਾਸਤਾਨ ਸੀ ਜਿਹੜੇ ਪਿੰਦੇ ਦੇ ਸਰਪੰਚ ਤੋਂ ਲੈ ਕੇ ਪਹਾਲ ਦੇ ਵਿੱਚੋਂ ਅੱਗੇ ਉੱਠ ਕੇ ਆਏ ਉਹਨਾਂ ਦਾ ਕਤਲ ਹੋ ਗਿਆ ਤੇ ਤੇਜੀ ਪ੍ਰਕਾਸ਼ ਨੂੰ ਪ੍ਰਤਾਪ ਪ੍ਰਕਾਸ਼ ਨੂੰ ਪਹਿਲਾਂ ਬਣਾਤਾ ਅਗਲੀ ਗੱਲ ਇਨਸਪੈਕਟਰ ਹੁੰਦੇ ਸੀ ਉਹਨਾਂ ਨੂੰ ਰਿਜਾਇਨ ਕਰਕੇ ਮੰਤਰੀ ਬਣਾਤਾ ਮੁੜ ਕੇ ਨਦੀ ਲਾਟਰੀ ਚ ਨਾ ਪੈਣ ਭਾਈਆਂ ਦੀ ਖੁੱਲ ਗਈ ਸੋ ਇਹ ਤਾਂ ਲਾਟਰੀ ਖੁੱਡੀ ਹੋਈ ਹੈ ਉਹ ਤਾਂ ਸਿਆਸਦੰਦ ਕੇ ਸਿਆਸਨਤੀ ਉਹਨਾਂ ਨੇ ਕਿਹਨੀ ਸਿਆਸਤ ਕਰਿਆ ਇੱਕ ਦਿਨ ਦੱਸੇ ਉਹਨੇ ਪੰਜਾਬ ਦੇ ਉੱਤੇ ਕੋਈ ਧੱਕਾ ਨਹੀਂ ਮਝਾਰੇ ਕੋਈ ਕੁਝ ਕਰਿਆ ਹੋਵੇ ਕਿਸਾਨਾਂ ਦਾ ਮਜਾਰਾ ਉੱਥੇ ਜਾ ਕੇ ਬੋਲ ਕੇ ਆ ਗਿਆ ਉਹ ਹਰੇਕ ਲੀਡਰ ਹੀ ਖੜੀ ਕਰਨਾ ਚਾਹੁੰਦਾ ਉੱਥੇ ਤਾਂ ਭਾਵੇਂ ਚਾਰ ਬੰਦੇ ਬੈਠੇ ਹੋਣ ਇਹ ਲੀਡਰ ਤਾਂ ਜਾ ਕੇ ਬੋਲਦੇ ਕੋਈ ਆਧਾਰ ਹੈ ਨਹੀਂ ਸੋ ਬਿੱਟੂ ਦਾ ਆਧਾਰ ਕੋਈ ਆਧਾਰ ਨਹੀਂ ਸੀ ਪਿਛਲੇ 1.5 ਸਾਲ ਉਹ ਮੈਂ ਨਹੀਂ ਕਹਦਾ ਉਹ ਬੀਜਪੀ ਦੇ ਕਹੇ ਤੋਂ ਦਿੰਦਾ ਸੀ ਪਰ ਸਟੇਟਮੈਂਟ ਉਹ ਦਿੰਦਾ ਸੀ ਜਿਹੜੀਆਂ ਬੀਜਪੀ ਨੂੰ ਵੀ ਫਿੱਟ ਆਉਂਦੀਆਂ ਸੀ ਤੇ ਜਿਹੜੀਆਂ ਪੰਜਾਬ ਦੇ ਜਿਹੜਾ ਅਮਨ ਚੈਨ ਹੈ ਉਹਨੂੰ ਅੱਗ ਲਾਉਣਾ ਚਾਹੁੰਦੀ ਸੀ ਪੰਜਾਬ 'ਚ ਕੋਈ ਖਾਲਸਤਾਨ ਦੀ ਮਹਿਲ ਨਹੀਂ ਹੈ ਪਰ ਰੋਜ਼ ਤੁਸੀਂ ਖਾਲਸਤਾਨੀ ਖੜੇ ਕਰਕੇ ਖਾਲਸਤਾਨੀ ਆਏ ਨੇ ਖਾਲਸਤਾਨੀ ਆਏ ਨੇ ਮੈਂ ਦੇਖੂ ਉਹਨਾਂ ਨੂੰ ਇਹਦਾ ਮਤਲਬ ਤੁਸੀਂ ਇਹੀ-ਇਹੀ ਤਾਂ ਵੀ ਜਪੀ ਕਰਾਉਣਾ ਚਾਹੁੰਦੀ ਤੋ ਪੰਜਾਬ ਦੇ ਵਿੱਚ ਉਹਨੀਆਂ ਜਿਹੜੀਆਂ ਸਟੇਟਮੈਂਟ ਸੀਗੀਆਂ ਉਹ ਐਂਟੀ ਪੰਜਾਬ ਸੀਗੀਆਂ ਜਿੰਨੀਆਂ ਵੀ ਦਿਨ ਦਾ ਸੀ ਕਾਂਗਰਸ ਨੇ ਨਹੀਂ ਰੁਕਿਆ ਕਾਂਗਰਸ ਆਪਦੇ ਹਿੱਤ ਨੇ ਕਿਉਂਕਿ ਕਾਂਗਰਸ ਕਿਹੜਾ ਇਹਨਾਂ ਦਾ ਇਹ ਹਾਲ ਹੋਇਆ ਕਿ ਹੁਣ ਅੱਗੇ ਕਹਿੰਦੇ ਨੇ ਉਹਦੇ 4 ਪੂਰਬੀ ਅਤੇ 14 ਛੁੱਡੇ ਹੈ ਤੇ ਜਾਂ ਡੱਡੂਆਂ ਦੀ ਪੰਛੀਰੀ ਇਹ ਹੁਣ ਕੋਈ ਕਹੂਗਾ ਜੀ ਤੁਸੀਂ ਪੂਰਬੀਆਂ ਨੂੰ ਕੁਝ ਕਹਤਾ ਪੂਰਬੀ ਨਹੀਂ ਤਾਂ ਗੱਲ ਆਮ ਸਭ ਨੂੰ ਪਤਾ ਵੀ ਇਕੱਠੇ ਰਹਿੰਦੇ ਨੇ ਆਪ ਦਾ ਬਦਦਾ ਛੁੱਡਾ ਹੁੰਦਾ ਹਰੇਕ ਦਾ ਇਹ ਗੱਲਾਂ ਕਹਿਣ ਨਾਲ ਕੋਈ ਆਈ ਨਹੀਂ ਆ ਵੀ ਕਿਸੇ ਦੀ ਕੋਈ ਅਸੀਾਨ ਇੱਜ਼ਤ ਤੇ ਗੱਲ ਕਰਦਾ ਰੀਨ ਚ ਬਣਿਆ ਹੋਇਆ ਤੇ ਉਹਦੇ ਵਿੱਚ ਜਿਹੜੇ ਰੂਟੀਨ ਚ ਮੁਹਾਵਰੇ ਬਣੇ ਹੋਣੇ ਉਹਨਾਂ ਦਾ ਵੀ ਕੋਈ ਮਤਲਬ ਹੈ ਸੋ ਇਹ ਡੱਡੂਆਂ ਦੀ ਪੰਛੇਰੀ ਵਰਗਾ ਕੰਮ ਹੈ ਤੇ ਜਦ ਰੁੱਤ ਆਉਂਦੀ ਹੈ ਉਹਦੇ ਵਿੱਚ ਟਾਂ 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 ਸ਼ੁਰੂ ਹੋ ਜਾਂਦੀ ਹੈ ਇਹ ਚੋਣਾ ਦੀ ਰੁੱਤ ਚ ਤੁਸੀਂ ਉਹ ਉਹ ਦੇਖਿਆ ਵੀ ਜਦ ਮੀਂਹ ਪੈਂਦਾ ਉਹਦੋਂ ਆਹ ਠਾ ਠਾ ਆ ਜਾਂਦੇ ਨੇ ਕਿਉਂ ਕਿਉਂਕਿ ਪਹਿਲਾਂ ਤਾਂ ਗੈਰ ਰਹਿੰਦੇ ਨੇ ਤੇ ਜਿਹੜਾ ਸਿਆਸਦਾਨ ਨੂੰ ਪਹਿਲਾਂ ਗੈਰ ਹੁੰਦਾ ਹੀ ਨਹੀਂ ਇਸ ਕਰਕੇ ਉਹਦਾ ਮੀਂਹ ਪੈਣ ਦੀ ਰੁੱਤ ਨਾਲ ਜਾਂ ਚੋਣਾ ਦੀ ਰੁੱਤ ਨਾਲ ਵੱਡਾ ਸਬੰਧ ਨਹੀਂ ਹੁੰਦਾ ਇਹ ਠੀਕ ਹੈ ਚੋਣਾ ਵੇਲੇ ਉਹ ਜ਼ਿਆਦਾ ਅੱਗੇ ਆ ਜਾਂਦੇ ਨੇ ਪਰ ਉਹ ਪਿੰਨਾ ਵੀ ਲੋਕਾਂ ਚ ਹੁੰਦੇ ਨੇ ਆਹ ਫਰਕ ਹੈ ਸੋ ਬਿੱਟੂ ਜਿਹੜਾ ਉਹ ਸਿਰ ਉਹਨੂੰ ਲੁਧਿਆਣੇ ਦੇ ਵਿੱਚ ਈਵਨ ਉਦੋਂ ਪਹਿਲਾਂ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਉਹ ਜਿਹੜਾ ਆਸ਼ੂ ਹੈ ਮੰਤਰੀ ਰਿਹਾ ਫੂਡ ਸਪਲਾਈ ਦਾ ਉਹਦੇ ਨਾਲ ਥੋੜੀ ਅੰਨੀ ਹੋਈ ਹੈ ਕੋਈ ਮਾੜੀ ਮੋਟੀ ਗੱਲਬਾਤ ਹੋਈ ਜੀਨੇ ਵਿੱਚ ਉਹਨੇ ਆਖਿਆ ਸੀ ਕਿ ਕਿਤੇ ਵੀ ਇਹ ਨੌਜਾਨ ਥੋੜੇ ਗਰਮ ਨੇ ਇਹਨਾਂ ਨੂੰ ਥੋੜਾ ਆਪਾਂ ਸ਼ਾਂਤ ਕਰਨਾ ਤੇ ਇਹਦੀ ਕਹਾਣੀ ਸੁਣੀ ਵਿਚਾਰ ਹੋਈ ਹੈ ਸੁਣਿਆ ਪਤਾ ਨਹੀਂ ਕਿੰਨੀ ਗੱਲ ਠੀਕ ਹੈ ਕਿੰਨੀ ਨਹੀਂ ਦੂਜਾ ਜਿਹੜਾ ਕਾਂਗਰਸ ਨੇ ਬਾਅਦ ਵਿੱਚ ਬਿਆਨ ਦਿੱਤਾ ਗੱਲ ਉਹ ਸੱਚਾ ਵੈਸੇ ਵੇ ਦੋ ਰੱਖ ਤੇ ਹਾਰਿਆ ਸੀ ਉੱਥੇ ਇਹਨੂੰ ਕਹਿੰਦੀ ਟਿਕਟ ਮੈਨ ਨਹੀਂ ਸੀ ਲੁਧਿਆਣੇ ਦੇ ਵਿੱਚ ਇਹਨੂੰ ਮੈਨ ਨਹੀਂ ਦੀ ਆਨੰਦਪੁਰ ਉਹਨੂੰ ਜਿੰਨਾ ਚੱਲਿਆ ਉਹ ਅਨੰਦਪੁਰ ਦੀ ਟਿੱਕ ਟਿੱਕ ਕਿਉਂਕਿ ਇੱਕ ਵਾਰੀ ਅਨੰਦਪੁਰ ਤੋਂ ਵੀ ਜਿੱਤਿਆ ਸੀ ਇਹ ਜਵਨੀ ਇੱਕ ਬਿੱਟੂ ਨਹੀਂ ਜਿੱਤਦਾ ਸੀ ਇਹ ਪਲੇਖਾ ਇਸ ਨੂੰ ਇਹ ਕਾਂਗਰਸ ਦੀ ਪਾਰਟੀ ਚ ਜਿੱਤਦੀ ਸੀ ਆਜੇ ਤੱਕ ਮੈਂ ਫੇਰ ਕਹਿਣ ਨੂੰ ਤਿਆਰ ਹਾਂ ਜਿਹੜਾ ਸਭ ਤੋਂ ਰਿਸਪੈਕਟੇਬਲ ਸਿਆਸਦਾਨ ਹੈ ਪੰਜਾਬ ਜਾਇ ਇਸੇ ਵਿੱਚ ਮਲਗੇਣੀਆਂ ਆਮ ਜਿਹੜੇ ਯੰਗਰ ਜਨਰੇਸ਼ਨ ਦੀ ਗੱਲ ਕਰਦਾ ਤਰਨਵੀਰ ਗਾਂਧੀ ਹੈ ਤਰਨਵੀਰ ਗਾਂਧੀ ਜਦੋਂ ਆਪਣਾ ਰੜਾ ਤਾਂ ਜਿੱਤਿਆ ਸੀ ਜਦ ਇੰਡੀਪੈਂਡੈਂਟ ਖੜਾ ਹੋਇਆ ਉਹ ਦਿਖਾ ਰਿਹਾ ਜਵੰਤ ਵੀ ਜਪਤ ਹੋਈ ਹੈ ਆਲੋ ਤੇ ਕੋਈ ਦਾਗ ਨਹੀਂ ਹੈ ਸਿਆਣਾ ਹੈ ਬੜਾ ਲਿਖਿਆ ਸਮਾਜ ਸੇਵਾ ਦਾ ਉਹਦਾ ਰਿਕਾਰਡ ਹੈ ਸਟੂਡੈਂਟ ਯੂਨੀਅਨ ਚ ਕੰਮ ਕਰਨ ਦਾ ਰਿਕਾਰਡ ਹੈ ਕੋਈ ਐ ਨਹੀਂ ਵੀ ਉਹ ਕੋਈ ਹੁਣ ਆਪ ਪਾਰਟੀ ਆਈ ਤੇ ਉਹਦੋਂ ਸਿਆਸਤਦਾਨ ਬਣ ਗਿਆ ਸਿਆਸਤਦਾਨ ਕੋਈ ਜ਼ਰੂਰੀ ਨਹੀਂ ਵੀ ਚੋਣਾਂ ਵਿੱਚ ਹੀ ਹੋਵੇ ਜਾਂ ਪਾਰਟੀਆਂ ਦੀ ਸਿਆਸਤ ਕਰੇ ਤਾਂ ਹੀ ਸਿਆਸਤ ਹੈ ਸਿਆਸਤ ਇਹ ਵੀ ਹੈ ਕਿ ਤੁਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਿਵੇਂ ਕਰਦੇ ਹੋ ਤੁਸੀਂ ਸਿਹਤ ਸਭਾਵਾਂ ਚ ਕੀ ਕਰਦੇ ਹੋ ਜੇ ਤੁਸੀਂ ਡਾਕਟਰ タルਵੀਰ ਗਾਂਧੀ ਦੇ ਨਾਲ ਪੰਚਾਇਤਾਂ ਦੇ ਟਰੱਕ ਪਰ ਧੜਕੇ ਹੁੰਦੇ ਸੀ ਉਹਦੇ ਕੰਮ ਵਾਸਤੇ ਵੀ ਜਵਾਨ ਤੇ ਜਬਤ ਹੋਈ ਤੇ ਉਹਦੀ ਪਾਰਟੀ ਤੋਂ ਨਾ ਸੋ ਚੋਣਾ ਜਿਹੜੀਆਂ ਨੇ ਸਾਡੇ ਐਮਐਲਏ ਦੀ ਚੋਣ ਜਿੰਨੀ ਔਖੀ ਹੈ ਆਜ਼ਾਦਾਂ ਤੇ ਐਮਪੀ ਦੀ ਚੋਣ ਤਾਂ ਬਹੁਤ ਹੀ ਮੁਸ਼ਕਲ ਹੈ ਅੱਜ ਦੀ ਗੱਲ ਨਹੀਂ ਮੈਂ ਮੇ ਪੁਰਾਣੇ ਜ਼ਮਾਨੇ ਤੋਂ ਕਹਾਂ ਮੈਂ ਹੁਣ ਤੱਕ ਮੈਨੂੰ ਯਾਦ ਹੈ ਇੱਕ ਚੰਤਨ ਸਿੰਘ ਹੁੰਦੇ ਸੀ ਪਟਿਆਲੇ ਤੋਂ ਉਹ ਡੀਐਸਪੀ ਰਹੇ ਸੀ ਕਿਸੇ ਜ਼ਮਾਨੇ ਚੰਗਾ ਇਮਾਨਦਾਰ ਆਦਮੀ ਸੀ ਕੋਰੀਆ ਤੋਂ ਸਿੱਖਿਆ ਉਹ ਜਿੱਤਿਆ ਸੀ ਇੰਡੀਪੈਂਡੈਂਟ ਨਹੀਂ ਤਾਂ ਕਿ ਇੰਡੀਪੈਂਡੈਂਟ ਜਿੱਤਵਾਂ ਕਿ ਜਿੰਨਾ ਸੌਖਾ ਕੰਮ ਹੈ ਫਿਰ ਇਸ ਕਰਕੇ ਬਿੱਟੂ ਦਾ ਜਿਹੜੀ ਚੋਣ ਸੀ ਉਹ ਕਾਂਗਰਸ ਪਾਰਟੀ ਕਰਕੇ ਜਿੱਤੇ ਦਾ ਸੀ ਆਪ ਦੇ ਕਰਕੇ ਬਿੱਟੂ ਦਾ ਕੋਈ ਪ੍ਰਭਾਵ ਅੱਜ ਖੜਾ ਹੋ ਜਾਈ ਐ ਕਰੇ ਇੰਡੀਪੈਂਡੈਂਟ ਖੜਾ ਹੋ ਕੇ ਮੈਂ ਕਹਿੰਦਾ ਵੀ ਉਹ 50000 ਵੋਟ ਲੈ ਕੇ ਆ ਆ ਸਹੀ ਗੱਲਾਂ ਸੌਖੀਆਂ ਨੇ ਕਹਿਣੀਆਂ ਹੁਣ ਬੀਜੇਪੀ ਨੂੰ ਰੋੜ ਹੈ ਬੀਜੇਪੀ ਨੇ ਪਹਿਲਾਂ ਇਹ ਕਰਿਆ ਸੀ ਪੰਜਾਬ ਨੂੰ ਕਰੋ ਰਾਈਟ ਆਫ ਪੰਜਾਬ ਚ ਰੌਲਾ ਪਵੇ ਕਿਉਂਕਿ ਪੂਰੇ ਮੁਲਕ ਦੀ ਵੋਟ ਲੈਣ ਵਾਸਤੇ ਇਹ ਦੱਸਣਾ ਜ਼ਰੂਰੀ ਹੈ ਵੀ ਇਹ ਤਾਂ ਖਾਲਸਾ ਨਹੀਂ ਨੇ ਤੇਰਾ ਸੀ ਤਾਂ ਲਕੀਆ ਕਿਉਂਕਿ ਉਹਨਾਂ ਨੂੰ ਆਏ ਸੀ ਵੀ ਐਸੇ ਜਿੱਤੀ ਜਾਣਾ ਹੁਣ ਪਿਛਲੇ ਸਮੇਂ 'ਚ ਬੀਜੇਪੀ ਨੂੰ ਆਂਡੀਆ ਨੂੰ ਲੱਗਦਾ ਹੈ ਬੀਜੇਪੀ ਨੂੰ ਖਾਸ ਕਰਕੇ ਵੀ ਇਹ ਕੰਮ ਗਿਆ ਉੱਤੋਂ ਉਹ ਹੀ ਤੱਕ ਨੇ ਵਿਚਾਰ ਸਾਲਾਂਗੇ ਜੀ 370 ਲਾਵਾਂਗੇ ਥੱਲੇ ਉਹ ਇੰਨੇ ਕਮਜ਼ੋਰ ਹੋ ਗਏ ਕਿ ਏਆਈ ਬੀਐਮ ਕਿਨੇ ਜੇ ਸਮਝੱਤਾ ਨਹੀਂ ਕਰਿਆ ਤਾਂ ਤੇ ਪੀਐਮ ਕੇ ਨਾਲ ਕਰ ਲਿਆ ਛੁੱਟੀ ਦੀ 파ਟੀ ਹੈ ਨਿਤਿਸ਼ ਪਲਟੀ ਮਾਰ ਕੇ ਆ ਗਿਆ ਨਿਤਿਸ਼ ਫੇਰ ਉਹਨਾਂ ਨਾਲ ਪੰਗੇ ਜੇ ਲੈ ਜਾਂਦਾ ਪਰ ਉਹਦੇ ਨੇ ਫੇਰ ਸਮਝੱਤਾ ਕਰਿਆ ਹੋਇਆ ਸੋ ਇਸ ਕਰਕੇ ਇਹਨਾਂ ਦਾ ਜਿਹੜਾ ਆ ਹਮਾਚਲ ਦੀ ਸਰਕਾਰ ਤੋੜ ਰਹੇ ਨੇ ਬਾਕੀ ਜਿਹੜਾ ਬਿੱਟੂ ਸੋਚਦਾ ਵੀ ਮੇਰੇ ਨਾਲ ਇਹ ਕਰਨਗੇ ਮੱਧ ਪ੍ਰਦੇਸ਼ ਦਾ ਸੀਐਮ ਹਟਾਤਾ ਨਾ ਰਾਜਸਥਾਨ ਦੇ ਹਟਾਤਾ ਨਾ ਵਸੰਦਰ ਰਾਜੇ ਬਿੱਟੂ ਉਹਦਾ ਕਿਹ ਮਕਾਬਲਾ ਕਰੇਗਾ ਵਸੰਦਰ ਰਾਜੇ ਦਾ ਗਿਦਾ ਹਿਸਟੋਰੀਕਲ ਪਾਸ ਦੀ ਬੀਜੇਪੀ ਨਾਲ ਹੈ ਸੀਐਮ ਰਹੀ ਹੈ ਲੋਕਾਂ 'ਚ ਵੀ ਪ੍ਰਭਾਵ ਹੈ ਤੇ ਛੱਤੀਸਗੜ੍ਹ ਵਾਲਾ ਵੀ ਹਟਾਤਾ ਕੀ ਕੋਇ ਨਾ ਹਰੇ ਆਨੇ ਵਾਲਾ ਜਿਹੜਾ ਆਰਐਸਐਸ ਦਾ ਪੱਕਾ ਵਰਕਰ ਰਿਹਾ ਮੋਦੀ ਸਾਹਿਬ ਦੇ ਨਾਲ ਇਕੱਠੇ ਰਹਿੰਦਾ ਰਿਹਾ ਸੋ ਇਹ ਭਲੇਖਾ ਛੱਡ ਦੇਣਾ ਚਾਹੀਦਾ ਹੈ ਵੀ ਜਿਹੜਾ ਚੱਕਮਾਂ ਚੱਲਦਾ ਉਹਨੂੰ ਜਿਆਦਾ ਜਗ੍ਹਾ ਮਿਲਦੀ ਹੈ ਪਰ ਕਿਹច ਕਹਿੰਦੇ ਲੋੜ ਪੈਂਦੀ ਆ ਹੜਾ ਆਗੇ ਹੋਣ ਹੋਗੇ ਜਦ ਵਿਪਤਾ ਪੈ ਜਾਂਦੀ ਆ ਉਦੋਂ ਚੱਕਮਾਂ ਚੱਲਦਾ ਮੜਾ ਮੋਟਾ ਕੰਮ ਆ ਜਾਂਦਾ ਤੇ ਜਿਹਨੂੰ ਲੋੜ ਆ ਉਹ ਲੈ ਵੀ ਲੈਂਦਾ ਸੋ ਇਸ ਕਰਕੇ ਬਿੱਟੂ ਛਾਲ ਮਾਰ ਕੇ ਗਿਆ ਇਹ ਹੈ ਬਿੱਟੂ ਨੇ ਦੇਣ ਜਾਂ ਨਾ ਦੇਣਾ ਕੋਈ ਗੱਲ ਵੱਖਰੀ ਹੈ ਬੀਜੇਪੀ ਦਾ ਪੰਜਾਬ ਚ ਜਿਹੜਾ ਹੈ ਉਹ ਕੋਈ ਹੈ ਨਹੀਂ ਵੀ ਉਹ ਵੋਟਾਂ ਦੇ ਸਾਰੇ ਇੱਕ ਵੀ ਸੀਟ ਐਸੀ ਨਹੀਂ ਬੀਜੇਪੀ ਦੀ ਜਿੱਦ ਉੱਤੇ ਬੀਜੇਪੀ ਬਤਾ ਉਹ ਬੀਜੇਪੀ ਜਿੱਤ ਸਕਦੀ ਹੋਵੇ ਪਹਿਲੀ ਗੱਲ ਕੋਈ ਸੀ ਤੁਹਾਨੂੰ ਕੱਲ ਕੋਈ ਕੈਲਕੂਲੇਟ ਕਰ ਰਿਹਾ ਸੀ ਮੈਂ ਆ ਜਾਣਾ ਆ ਜਾਣਾ ਕੱਲ ਕੋਈ ਕੈਲਕੂਲੇਟ ਕਰ ਰਿਹਾ ਸੀ ਇੱਕ ਇਹ ਵੀ ਦੇਖੋ ਜੀ 38% ਵੋਟ ਹੈ ਹਿੰਦੂਆਂ ਦੀ 57% ਐ ਸਿੱਖਾਂ ਦੀ ਠੀਕ ਹੈ ਇਹ ਲਿਖਣ ਤੋਂ ਲੱਗਦਾ 38% 38% ਇੱਕ ਜਗ੍ਹਾ ਤੇ ਥੋੜਾ ਪਈ ਹੈ ਆਗਮੀ ਗਰ ਉਹ 63% ਦਾਲਤ ਵੋਟ ਬਹੁਤ ਜ਼ਿਆਦਾ ਹੈ 32% ਵੋਟ ਦਾਲਤ ਵੋਟ ਦਾ ਉਹਦੇ ਚ ਜਨਕੀ ਜੈਸਾ 38 ਚੋਂ 13 ਤਾਂ ਹੋ ਨਿਕਲ ਗਏ 12 ਕਹਿ ਲੋ 26 ਹੋ ਰਹੀ ਫਿਰ 26% ਜਿਹੜੀ ਆ ਉਹ ਸਾਰੇ ਹਿੰਦੂ ਬੀਜੇਪੀ ਦੇ ਨਾਲ ਨੇ ਸੋ ਇਹ ਇਹ ਆਬਾਦੀ ਦੇਖਣ ਦੀ بجائے ਇੰਨੇ ਉਹ 57% ਦੀ ਗੱਲ ਆਬਾਦੀ ਦੇਖਣ ਦੀ بجائے ਇਹ ਦੇਖੋ ਵੀ ਇਹਨਾਂ ਨੂੰ ਵੋਟਾਂ ਕਿੰਨੀਆਂ ਪਈਆਂ 2022 ਤਾਂ ਗਿਆ ਨਹੀਂ ਨਾ ਦੂਰ 2.5 ਹੋਏ ਨੇ 2 ਸਾਲ ਪਹਿਲਾਂ 73 ਸੀਟਾਂ ਬੀਜੇਪੀ ਨੇ ਖੜੇ ਕਰੇ ਸੀ ਐਮਐਲਏ ਵਾਸਤੇ 6.5% ਵੋਟ ਆਈ ਹੈ ਆ ਦਿੱਲੀ ਤੋਂ ਤੂੰ ਜੀ ਬੋਲਦੀ ਸੀ ਇਹਨਾਂ ਦੀ ਹੁਣ ਤੱਕ ਥੱਡੇ ਗਿਆ ਹੋਇਆ ਕੰਮ ਉਦੋਂ ਉਦੋਂ ਥੱਡੇ ਨਹੀਂ ਗਿਆ ਹੋਇਆ ਸੀ ਇਹਨਾਂ ਦਰਦੇਤੀ ਲੋਗ ਜਿਤਨੇ ਵੀ ਕਰਦੇ ਸੀ ਦੋਨੇ ਗੱਲਾਂ ਸੀ ਕੈਰੇਕਟਰਿਸਟਿਕਤ ਨਹੀਂ ਅਸੀਂ ਤੇ ਅਕਾਲੀ ਦਲ ਨੂੰ 1.58% ਵੋਟ ਮਿਲੀ ਸੀ 94% ਤਾਂ ਤੇਸ ਗੱਲ ਦੇ ਬਾਵਜੂਦ ਕਿ ਕਾਦੀ ਦਾਦਾ ਬਿਲਕੁਲ ਗਰਾਫ ਥੱਲੇ ਸੀ ਸੋ ਹੁਣ ਜਿਹੜੀ ਵੀ ਟਿਕਟ ਮਿੱਟੂ ਨੂੰ ਮਿੱਟੂ ਨੂੰ ਧਿਆਨ ਚਾਹੀਏ ਟਿਕਟ ਮਿਲੂਗੀ ਕਿਉਂਕਿ ਧਿਆਨੇ ਦੇ ਵਿੱਚ ਜਿਹੜਾ ਵੱਡਾ ਇੰਡਸਟਰੀਸਟ ਹੈ ਦਰਮਿਆਨੇ ਦਰਜੇ ਦਾ ਵੀ ਹੈ ਉਹ ਗਿਆਨਾ ਇੰਡਸਟਰੀਸ ਹੈ ਮਾਂਚੈਸਟਰ ਕਿਹਾ ਜਾਂਦਾ ਉਸ ਨੂੰ ਪੰਜਾਬ ਦਾ ਜੋ ਜਿਹੜਾ ਇੰਡਸਟਰੀਅਲ ਸਿਟੀ ਹੈ ਨਾ ਉਹਦੇ ਵਿੱਚ ਕਾਂਗਰਸ ਦਾ ਜ਼ਿਆਦਾ ਪ੍ਰਭਾਵ ਹੈ ਹਿੰਦੂਆਂ 'ਚ ਵੀ ਜੇ ਤਾਂ ਵੀ ਹੈਗਾ ਆਰਐਸਐਸ ਆ ਵੀ ਆ ਗਿਆ ਜੀ ਕੋਈ ਸ਼ੱਕ ਨਹੀਂ ਹੈ ਦੂਜੀ ਗੱਲ ਉੱਥੇ ਜਿਹੜੀ ਆਲੇ-ਦਾਲ ਦੀ ਵੋਟ ਹੈ ਉਹ ਮੋਟੀ ਸਿੱਖ ਵੋਟ ਹੈ ਉੱਥੇ ਹਿੰਦੂ ਪਾਪੂਲੇਸ਼ਨ ਨਹੀਂ ਜ਼ਿਆਦਾ ਸ਼ਹਿਰ ਦੀ ਹੈ ਸ਼ਹਿਰ ਦੇ ਵਿੱਚ ਹਿੰਦੂ ਪਾਪੂਲੇਸ਼ਨ ਡਿਵਾਈਡਡ ਹੈ ਜਿਹੜੇ ਤਕੜੇ ਨੇ ਉਹਦੇ ਨਾਲ ਜ਼ਿਆਦਾ ਲੋਕ ਜੁੜ ਜਾਂਦੇ ਨੇ ਵੀ ਚੱਲ ਜਾ ਰੇ ਇਹਨਾਂ ਨੂੰ ਕਾਹਨੂੰ ਨਾਰਾਜ਼ ਕਰਨਾ ਹੈ ਉਹ ਤਕੜਾ ਬਹੁਤਾ ਇੰਡਸਟਰੀਸਟ ਨੇ ਖੇੜਾ ਹੈ ਕੁਝ ਇੰਡਸਟਰੀ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਕੁਝ ਨਾ ਕੁਝ ਆਗੇ ਹੋਣਗੇ ਇਹਨਾਂ ਨਾਲ ਮਤਲਬ ਇਦਾਂ ਦੀ ਇਹ ਨਾਲ ਇਸ ਸ। ਇਹਨੂੰ ਮੈਂ ਕੋਈ ਨਹੀਂ ਕਹਿੰਦਾ ਵੀ ਇਹਦੇ ਕੀ ਹੈ ਮੈਂ ਤਾਂ ਮੋਟੀ ਜੀ ਨਾਲ ਇਸ ਹੈ। ਇਹ ਚ ਫਰਕ ਹੋ ਸਕਦਾ। ਕੁਝ ਇੰਡਸਟਰੀ ਇਸ ਨਾਲ ਆ ਸਕਦੇ ਨੇ। ਕੁਝ ਦੋਨੇ ਪਾਸੇ ਬਾਉਂਡ ਚ ਆਪਾਂ ਦੇਖਦੇ ਆ ਵੀ ਦੋਨੇ ਪਾਸੇ ਵੀ ਦਿੰਦੇ ਨੇ। ਤਾਂ ਕਿ ਖੁਸ਼ ਰੱਖਣਾ ਹਰੇਕ ਨੂੰ। ਸੋ ਇਸ ਕਰਕੇ ਬਿੱਟੂ ਲੁਧਿਆਣੇ ਦੇ ਵਿੱਚੋਂ ਭਾਜਪਾ ਦੀ ਟਿਕਟ ਤੇ ਕਾਂਗਰਸੀ ਟਿਕਟ ਤੇ ਫਿਰ ਉਹਨੂੰ ਚਾਲ ਵੋਟਾਂ ਮੈਂ ਦਿੰਦੀਆਂ। ਭਾਜਪਾ ਦੇ ਕੋਲ ਕੀ ਹੈ ਲੁਧਿਆਣੇ 'ਚ ਵੀ ਭਾਜਪਾ ਦਾ ਕਿੰਨਾ ਕ ਹੈ। ਜਦ ਭਾਜਪਾ ਕਈ ਦੋਸ਼ੇ ਵੀ ਲਾ ਰਹੇ ਤੇ ਬਿੱਟ ਇਹ ਦੋਸ਼ ਲੱਗਦਾ ਮੈਨੂੰ ਨਹੀਂ ਪਤਾ ਹਾਲਾਂਕਿ ਉੱਥੇ ਤਾਂ ਇਹਨਾਂ ਦਾ ਪ੍ਰਧਾਨ ਹੁੰਦਾ ਸੀ ਉਦੋਂ ਬੀਜੇਪੀ ਦਾ ਜਿਹੜਾ ਉਹ ਬੈਠਾ ਗੋਦਿਆਨ ਵਿੱਚ ਤਾਂ ਪੰਡਾਰੀ ਸਾਹਿਬ ਸੋ ਇਸ ਕਰਕੇ ਇੱਕ ਤਾਂ ਜਿਹੜੀ ਇਹ ਗੱਲ ਹੈ ਦੂਜੀ ਗੱਲ ਜਿਹੜੇ ਗਰੇਵਾਲ ਸਾਹਿਬ ਨੇ ਜਿਆਨੀ ਸਾਹਿਬ ਨੇ ਕਿਸਾਨਾਂ ਦਾ ਫੈਸਲਾ ਕਰਾਉਣ ਦੇ ਵਾਸਤੇ ਇੰਨਾ ਜ਼ਿਆਦਾ ਔਖੇ ਹੋਏ ਉਹਨਾਂ ਦੀ ਕੋਈ ਮੁੱਕਤ ਨਹੀਂ ਜਿਹੜੇ ਅਸਵਨੀ ਜੀ ਜਿਨ੍ਹਾਂ ਦੇ ਘਰ ਦਾ ਘਰਾਵ ਹੁੰਦਾ ਰਿਹਾ ਉਹ ਉਹਨਾਂ ਦੀ ਕੋਈ ਮੁੱਕਤ ਨਹੀਂ ਜਿਹੜੇ ਪੰਡਾਰੀ ਸਾਹਿਬ ਡੱਟ ਕੇ ਗੱਲ ਕਰਦੇ ਸੀ ਜਿਹੜੇ ਆਰਐਸਐਸ ਨਾਲ ਸ਼ੁਰੂ ਤੋਂ ਖੜੇ ਨੇ ਇਹ ਗਰੇਵਾਲ ਜੀ ਆਰਐਸਐਸ ਉਹ ਗੱਲ ਹੀ ਨਹੀਂ ਕਰਦੇ ਸਰਦਾਰ ਹੋ ਕੇ ਵੀ ਕੀ ਉਹਨਾਂ ਦੀ ਕੋਈ ਮੁਕਤ ਨਹੀਂ ਹੈ ਪਾਪਾ ਜਵਾਬ ਦੇ ਕੇ ਵੇਖਿਆ ਫਿਰ ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਆਰਐਸਐਸ ਹੈ ਹੋ ਸਕਦਾ ਪਾਪਾ ਉਹਨੂੰ ਵੀ ਕਹਿੰਦੇ ਹੋਏ ਚੰਗਾ ਤੁਹਾਨੂੰ ਦੇਖਦੇ ਫਿਰ ਹੋਇਆ ਆਰਐਸਐਸ ਵੀ ਰੈਕਟ ਕਰ ਸਕਦਾ ਹੈ ਕਰਿਆ ਵੀ ਹੈ ਆ ਪਿੱਛੇ ਇੱਕ ਕੁਝ ਗਰੁੱਪ ਨੇ ਪਾਇਆ ਵੀ ਅਸੀਂ ਤਾਂ ਇਹ ਹਾਂ ਉਹ ਵੀ ਜੀ ਚੱਲ ਰਿਹਾ ਹੈ ਉਹ ਨਾਗਪੁਰ ਤੋਂ ਪਾਇਆ ਹੈ ਇਸੇ ਤਰੀਕੇ RSS ਨੇ ਵੀ ਦੇਖ ਲਿਆ ਵੀ ਜਦ ਪ੍ਰਾਨ ਪ੍ਰਸਾਦਾ ਦਾ ਪ੍ਰੋਗਰਾਮ ਹੋਇਆ ਉਹਦੇ ਚ ਉਹ ਟੂਕਾ ਉਤਾ ਸਾਡਾ ਸਾਂਸਕ੍ਰਿਤਿਕ ਪ੍ਰੋਗਰਾਮ ਸੀ ਤੇ ਸਾਂਸਕ੍ਰਿਤਿਕ ਪ੍ਰੋਗਰਾਮ ਦੇ ਵਿੱਚ ਤਾਂ RSS ਉੱਪਰ ਹੋਣੀ ਚਾਹੀਦੀ ਸੀ ਜਾਂ ਫਿਰ ਜਿਹੜੇ ਸਾਡੇ ਸ਼ੰਕਰਾਚਾਰੀ ਨੇ ਉਹ ਪਰ ਹੋਣ ਤੇ ਨਾ ਨਾ RSS ਹੋਵੇ ਕਿਉਂਕਿ ਉਹ ਤਾਂ ਹਿੰਦੂਆਂ ਦਾ ਧਾਰਮਿਕ ਪ੍ਰੋਗਰਾਮ ਹੈ ਸਾਂਸਕ੍ਰਿਤਿਕ ਪ੍ਰੋਗਰਾਮ ਹੈ ਔਰ RSS ਦਾ ਸਾਂਸਕ੍ਰਿਤਿਕ ਜੱਥੇਬੰਦੀ ਹੈ ਤੇ ਉਹਦੇ ਚ ਮੋਹਨ ਭਗਤੀ ਜੀ ਦਾ ਤਾਂ ਕੋਈ ਬਹੁਤ ਵੱਡੀ ਯੋਨੀ ਸੀ ਜਿੱਦਾਂ ਉਹਦਾ ਪ੍ਰੋਜੈਕਟ ਹੋਣਾ ਚਾਹੀਦਾ ਸੀ ਇਦਾਂ ਹੀ ਜੇ ਆਪਾਂ ਦੂਜੇ ਪਾਸੇ ਲਾ ਲਈਏ ਰਾਜਨੀਤਿਕ ਤਾਕਤ ਦਾ ਉਜੋਗੀ ਸਾਹਿਬ ਦਾ ਵੀ ਆਪਾਂ ਨੂੰ ਪਤਾ ਜਿੰਨਾ ਕਿ ਉੱਥੇ ਪ੍ਰੋਜੈਕਸ਼ਨ ਹੋਈ ਫਿਰ ਆਪਾਂ ਨੂੰ ਇਹ ਵੀ ਪਤਾ ਜੇ ਭਾਜਪੀ ਨੂੰ ਪਾਰਟੀ ਦੇ ਬਤਾਰ ਦੇਖਣੀ ਉਹ ਜਿਹਦਾ ਅੰਮ੍ਰਿਤ ਸ਼ਾਮੇ ਉੱਥੇ ਨਹੀਂ ਚੋਦਾ ਵਿੱਚ ਬਿਠਾ ਰੱਖੀ ਸੀ ਸੋ ਇਸ ਕਰਕੇ ਆਪਾਂ ਨੂੰ ਇਹ ਗੱਲ ਸਮਝਾ ਦੇਣੀ ਚਾਹੀਦੀ ਹੈ ਕਿ ਅੱਜ ਦੇਸ਼ ਇੱਕ ਅਧਿਕਾਰ ਵਰ ਨੂੰ ਹੀ ਨਹੀਂ ਕੱਦਾ ਇੱਕ ਵਿਅਕਤੀ ਦੇ ਰਾਜ ਵੱਲ ਨੂੰ ਚੱਲ ਰਿਹਾ ਹੁਣ ਜਿਹੜੇ ਦੇਖ ਕੇ ਕਹੇ ਆ ਹਮ ਬ੍ਰਹਮਾ ਦਾ ਜਿਹਨੂੰ ਕਾਂਸੈਪਟ ਨੂੰ ਲੱਗਣ ਲੱਗਿਆ ਜਿਵੇਂ ਕਿਸੇ ਜ਼ਮਾਨੇ ਚ ਕਹੇ ਇੰਦਰਾ ਆਈਡੀ ਇੰਡੀਆ ਮੈਂ ਚੰਗਾ ਹੈ ਜੇ ਇੰਦਰਾ ਇੰਡੀਆ ਹੀ ਕਹੇ ਇੰਦਰਾ ਇਜ਼ ਰਾਬਾ ਕਹਤਾ ਪਰ ਸੰਜੇ ਗਾਂਧੀ ਨੂੰ ਕਹਤਾ ਸੀ ਸੰਜੇ ਗਾਂਧੀ ਜੀ ਮਹਾਤਮਾ ਬੁੱਧੋ ਹੀ ਨੇ ਮਾਡਰਨ ਆਈਡੀਆ ਇਹ ਕਹਤਾ ਸੀ ਚਮਕੇ ਬਹੁਤ ਕੁਛ ਕਰਦੇ ਨੇ ਤੇ મોદી ਸਾਹਿਬ ਨੂੰ ਵੀ ਇਹੀ ਕਹਿਣੇ ਵੀ મોદી ਸਾਹਿਬ ਆਹਮ ਬ੍ਰਹਮ ਆਹਮ ਬ੍ਰਹਮਾ ਕੱਲਾ ਕ੍ਰਿਸ਼ਨ ਜੀ ਕਹਿ ਸਕਦੇ ਨੇ ਆਹਮ ਬ੍ਰਹਮਾ ਹੋਰ ਕੋਈ ਨਹੀਂ ਕਹਿ ਸਕਦਾ ਅਰਨੀਦ ਬਿੱਟੂ ਨੇ ਭਾਜਪਾ ਜੁਆਇਨ ਕੀਤੀ ਹੈ ਥੱਲੇ ਮੈਂ ਕਮੈਂਟ ਪੜ੍ਹਦੇ ਆ ਅਸੀਂ ਲੱਗ ਲੱਗ ਸੋਸ਼ਲ ਮੀਡੀਆ ਉੱਤੇ ਪਾਇਆ ਹੋਇਆ ਉਹਨਾਂ ਦਾ ਫੋਟੋ ਪਾਈ ਹੈ ਕਹਿੰਦੇ ਅਸੀਂ ਵੋਟ ਕੀਤੀ ਸੀ ਕਾਂਗਰਸ ਪਾਰਟੀ ਨੂੰ ਬਿੱਟੂ ਸਾਹਿਬ ਇੱਕ ਐਮਪੀ ਚੁਣੇ ਹੋਏ ਚਲੇ ਜਾਂਦੇ ਨੇ ਭਾਜਪਾ 'ਚ ਹੁਣ ਉਹਨਾਂ ਦੀ ਵੋਟ ਜਿਨ੍ਹਾਂ ਨੇ ਵੋਟ ਕੀਤੀ ਹੈ ਉਹਨਾਂ ਦੀ ਵੋਟ ਹੁਣ ਕਿਹੜੇ ਪਾਸੇ ਗਈ ਉਹਨਾਂ ਨੇ ਕਾਂਗਰਸ ਨੂੰ ਕੀਤੀ ਸੀ ਉਹ ਚਲੇ ਗਏ ਭਾਜਪਾ ਵਿੱਚ ਕਿ ਸਾਰੀਆਂ ਕਾਂਗਰਸੀਆਂ ਦੀ ਵੋਟਾਂ ਭਾਜਪਾ ਚ ਚਲੀ ਗਈਆਂ ਜੋ ਇੱਕ ਐਮਪੀ ਤੁਹਾਡਾ ਚਲਾ ਗਿਆ ਤਾਂ ਫਿਰ ਵੋਟਾਂ ਕਿਹੜੇ ਪਾਸੇ ਗਈਆਂ ਮੈਂ ਵੋਟ ਕਿਨੂੰ ਕੀਤੀ ਹੈ ਕਾਂਗਰਸ ਨੂੰ ਕਿ ਭਾਜਪਾ ਨੂੰ ਠੀਕ ਗੱਲ ਹੈ ਤੁਹਾਡੀ ਉਹਨਾਂ ਦਾ ਸਵਾਲ ਵੀ ਠੀਕ ਹੈ ਵੋਟ ਤੁਹਾਡੇ ਕਾਂਗਰਸ ਨੂੰ ਕਰੀ ਹੈ ਉਹ ਤਾਂ ਪਹਿਲਾਂ ਵੀ ਜਾ ਸਕਦੇ ਸੀ ਪਰ ਹੁਣ ਗਏ ਨੇ ਹੁਣ ਜਾਣ ਦਾ ਕੋਈ ਨਹੀਂ ਹੁਣ ਤਾਂ ਲੋਕ ਸਭਾ ਕਿਸਮ ਦੀ ਡਿਸਆਰਡੀ ਹੈ ਹੋਂਦ ਤਾਂ ਪੀਨੇ ਕੋਈ ਮੀਟਿੰਗ ਵੀ ਨਹੀਂ ਕਰਦੇ ਬਸ ਠਿੱਕ ਨਾ। ਸੋ ਉਹਨਾਂ ਦੀ ਵੋਟਸਾਂ ਨਹੀਂ ਗਈ ਵੇਸਟ। ਉਹ ਜਿਹਨੂੰ ਉਹਨਾ ਕਾਂਗਰਸ ਨੂੰ ਉਹਨੇ ਵੋਟ ਪਾਈ ਸੀ ਉਹ ਕੈਂਡੀਡੇਟ ਗਲਤੋ ਨਿਕਲਿਆ। ਚੋਣ ਇਹ ਹੋ ਗਈ। ਉਹ ਕਾਂਗਰਸੀ ਗਲਤੀ ਆ ਕਾਂਗਰਸ ਦੇ ਵੋਟਰਾਂ ਦੀ ਕੋਈ ਗਲਤੀ ਛੋੜੋ। ਕਾਂਗਰਸ ਦੇ ਵੋਟਰਾਂ ਨੇ ਤਾਂ ਕਾਂਗਰਸ ਨੂੰ ਵੋਟ ਪਾਤੀ। ਜਿਹੜੇ ਵੀ ਜੇ ਕਾਂਗਰਸ ਦੇ ਨਹੀਂ ਸੀ ਜਿਹੜੇ ਕਾਂਗਰਸ ਨੂੰ ਪਸੰਦ ਉਹਨੇ ਵੋਟ ਪਾਈ ਸੀ ਉਹਨਾਂ ਤਾਂ ਕੋਈ ਕਸੂਰ ਹੀ ਨਹੀਂ। ਪਰਖ ਕੀ ਦੀ ਗਲਤ ਹੋਈ ਐ? ਪਰਖ ਹੋਈ ਐ ਕਾਂਗਰਸ ਪਾਰਟੀ ਦੀ। ਜਿਹਨੇ ਉਹ ਜਿਹੇ ਬੰਦੇ ਨੂੰ ਰੱਖਿਆ ਔਰ ਬੋਲੇ ਨਹੀਂ ਅੱਜ ਬੋਲਦੇ ਨਹੀਂ 2 ਲੱਖ ਵੋ ਤੇ ਪੈਨ ਕਿਉਂ ਨਿਬੜ ਦੇ ਵਿੱਚ ਇਹ ਜਿਹੇ ਬਿਆਨ ਦਿੰਦਾ ਗਲਤ ਦਿੰਦਾ ਪਿਛਲੇ 1 ਸਾਲ ਤੋਂ ਲਗਾਤਾਰ 1.5 ਸਾਲ ਤੋਂ ਬਿਆਨ ਇਹ ਜਿਹਦਾ ਦਿਆ ਤੇ ਉਦੋਂ ਕਿਉਂ ਨਹੀਂ ਟਕਿਆ ਬੇਗਲਤ ਬਿਆਨ ਦਿੰਦਾ ਪਾਰਟੀ ਸਾਹਮਣੇ ਨਹੀਂ ਆਇਆ ਇਸ ਨਾਲ ਸੋ ਤੁਸੀਂ ਜਦ ਮੌਕਾ ਪ੍ਰਸਤ ਰਾਜਨੀਤੀ ਟਾਈਕ ਦੀ ਗੱਲ ਕਰਦੇ ਹੋ ਤੁਸੀਂ ਦੇਖ ਕੇ ਦੇਖਦੇ ਕਿ ਟਿੱਕੇ ਕੱਢਦੇ ਹੋ ਉਦੋਂ ਫਿਰ ਹਾਲ ਤੇ ਹੀ ਹੋਣਾ ਉਦੋਂ ਕਾਗਲ ਵੀ ਆਪਾਂ ਨੂੰ ਪੰਜਾਬ ਚ ਕਾਂਗਰਸ ਦਾ ਹਾਲ ਪਤਾ ਹੀ ਹੈ ਵੀ ਹਰੇਕ ਬੰਦਾ ਆਪਣੀ ਆਪਣੀ ਗੜਾਈ ਲੜ ਰਿਹਾ ਕੋਈ ਕਾਂਗਰਸ ਇੱਕ ਪਾਰਟੀ ਦੇ ਤੌਰ ਤੇ ਕਦੇ ਤੁਹਾਡੇ ਸਾਹਮਣੇ ਆਈ ਹੈ ਆਸਖਬਾਲ ਖੈਰੇ ਨਾਜਾਇਜ਼ ਅਗਸਟ ਕਰੇ ਸੀ ਕਿਉਂ ਨਾ ਨੇ ਰਿਲੀਤੀ ਇਹਨਾਂ ਨੇ ਦੇਖ ਸਕਦੇ ਸੀ ਕੇਜਰੀਵਾਲ ਨੂੰ ਅਰੈਸਟ ਕਰਿਆ ਜਾਂਦਾ ਹੈ ਆਪ ਪਾਰਟੀ ਉਹਨਾਂ ਨੂੰ ਜਾ ਕੇ ਉੱਥੇ ਮਜਾਦੇ ਕਰ ਸਕਦੀ ਹੈ ਛੋਟੇ ਵੱਡੇ ਜੋ ਵੀ ਕਰਿਆ ਅਡਟ ਕੇ ਸਟੈਂਡ ਲਿਆ ਕਾਂਗਰਸੀ ਨੇ ਲਿਆ ਉਹਰੇ ਖਰੇ ਬਰਸਟੈਂ ਕਿਉਂ ਨਹੀਂ ਲਿਆ ਕਿਉਂਕਿ ਆਪ ਹੀ ਡਿਵਾਈਡਿਡ ਆਪ ਹੀ ਅੱਜ ਦੇ ਆਪ ਦੇ ਤਾਂ ਇਹਨਾਂ ਦੇ ਮੰਤਰੀ ਆਪ ਦਾ ਬੇਟਾ ਖੜਾ ਕਰ ਦਿੰਦੇ ਨੇ ਮੁੱਖ ਮੰਤਰੀ ਆਪ ਦੇ ਭਰਾ ਨੂੰ ਖੜਾ ਕਰ ਦਿੰਦੇ ਨੇ ਜੇ ਤੁਸੀਂ ਚੋਣਾਂ ਚ ਇੱਕ ਭਰਾ ਜਿਹੜਾ ਐਲੋਪੀ ਦਾ ਲੀਡਰ ਹੈ ਉਹਦਾ ਭਰਾ ਦੂਜੇ ਪਾਸੇ ਜਾ ਰਿਹਾ ਹੈ ਤੋ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਉਹ ਤਾਂ ਫਟਾਫਟ ਜਿੱਦ ਜਿੱਦ ਮਰਜੀ ਟਪੂਸੀ ਮਾਰਨਾ ਸੋ ਜਦ ਤੁਸੀਂ ਕਾਂਗਰਸ ਨੂੰ ਬਣਾਇਆ ਹੀ ਚੱਕਵਾ ਚੋਲਾ ਦਿੱਤਾ ਵੀ ਜਿਹੜਾ ਮਰਜੀ ਜਿੱਦਣ ਮਰਜੀ ਜਾਵੇ ਇਹ ਸਾਰੀਆਂ ਸਾਧੀਆਂ ਪਾਰਟੀਆਂ ਵਾਸਤੇ ਸੀ ਕੋਈ ਵੀ ਪਾਰਟੀ ਲੀਡਰ ਚਲਾ ਜਾਂਦਾ ਉਹਦੀ ਵੋਟ ਕਿਹੜੇ ਪਾਸੇ ਗਈ ਮੈਂ ਸਾਰੇ ਦੀ ਗੱਲ ਕਰਨੀ ਮੈਂ ਸਾਰੇ ਵਾਸਤੇ ਕਰ ਰਿਹਾ ਮੈਂ ਸਾਰੇ ਵਾਸਤੇ ਪਿੰਦਾ ਕਿਉਂਕਿ ਤੁਸੀਂ ਇੱਕ ਤਾਂ ਗੱਲ ਇਹ ਹੋ ਗਈ ਚੱਕਵਾ ਚੋਲਾ ਹੋ ਗਿਆ ਦੂਜੀ ਗੱਲ ਬਹੁਤੀਆਂ ਪਾਰਟੀਆਂ ਚੱਕਵਾ ਚੋਲਾ ਹੋ ਗਈਆਂ ਕਿਉਂਕਿ ਪਾਰਟੀਆਂ ਵਾਲਾ ਕੰਮ ਤਾਂ ਕਰਦੀਆਂ ਨਹੀਂ ਲੋਕਾਂ 'ਚ ਸਿਆਸਤ ਨਹੀਂ ਕਰ ਰਹੀਆਂ ਇਸ ਕਰਕੇ ਉਹ ਵਿਅਕਤੀਗਤ ਸਿਆਸਤ ਹੋ ਗਈ ਉਹ ਵਿਅਕਤੀ ਨੂੰ ਲੱਗ ਜਾਕੂ ਸਾਹਿਬ ਵੀ ਗਏ ਮੇਰਕਾ ਸਾਹਿਬ ਜਾ ਕੇ ਵਾਪਸ ਮੁੜ ਕੇ ਆਏ ਇਹ ਤਾਂ ਕੋਈ ਦੋੜਾਈ ਨਹੀਂ ਨਾ ਤੇ ਉਹਨਾਂ ਨੂੰ ਇਹ ਲੱਗਣ ਲੱਗਿਆ ਵੀ ਅਸੀਂ ਪਾਰਟੀਆਂ ਤੋਂ ਉੱਪਰ ਹਾਂ ਕਿਉਂ ਕਿਉਂਕਿ ਉਹਨਾਂ ਦਾ ਲੋਕਾਂ ਚੋਂ ਸਦਾਰਖਤ ਹੋ ਗਿਆ ਜਿਵੇਂ ਕੋਈ ਬੰਦਾ ਆਬਦੇ ਨਾ ਸਰੀਕੇ ਚੋਂ ਰਿਸ਼ਤੇਦਾਰਾਂ ਚੋਂ ਆਪਦੇ ਨਾਲ ਦੇ ਗਵੰਡੀਆਂ ਚੋਂ ਕਟਾਫ ਹੋ ਜੇ ਉਹਨਾਂ ਨੇ ਗੱਲ ਹੀ ਨਾ ਕਰੇ ਦੁੱਖ ਸੁੱਖ ਚ ਜਾਂ ਹੋਰ ਤੇ ਫਿਰ ਜਿਹੜਾ ਘਰ ਚ ਉਹਨਾਂ ਦਾ ਇੱਕ ਨਾ ਚਾਹੇ ਜਿਹੜਾ ਜਆ ਮਰਜੀ ਹੋਵੇ ਉਹ ਚੌਧਰੀ ਬੰਨ ਜਾਂਦਾ ਵੀ ਮੈਂ ਕਰੂੰਗਾ ਹੁਣ ਮੇਰੀ ਉਹ ਫਿਰ ਰੋਹ ਦਿੰਦਾ ਵੀ ਆ ਜਮੀਨ ਮੇਰੇ ਨਾ ਕਰੋ ਵਪਾਰ ਮੇ ਨਾ ਕਰੋ ਐ ਕਰੋ ਜੇ ਐ ਨਹੀਂ ਕਰੋਗੇ ਐ ਕਰਾਂਗਾ ਉਹ ਹੁਣ ਪਾਰਟੀਆਂ ਦਾ ਹਾਲ ਹੋਇਆ ਹੋਇਆ ਹੈ ਉਹ ਪਾਰਟੀਆਂ ਚ ਹਰੀਕੀ ਟਪੂਸੀ ਮਾਰਨ ਚਾਹ ਰ ਹੈ ਔਰ ਜਿਹੜੀ ਪਾਰਟੀ ਕਾਂਗਰਸ ਤਾਂ ਨਹੀਂ ਤਕੜੀ ਪਾਰਟੀ ਨਹੀਂ ਹੈ ਪੰਜਾਬ ਚ ਜਿਹਨੀਆਂ ਪਾਰਟੀਆਂ ਤਕੜੀਆਂ ਨੇ ਹਰਿਆਣੇ ਚ ਬੀਜੇਪੀ ਤਕੜੀ ਹੈ ਹਰਿਆਣੇ ਚ ਬੀਜੇਪੀ ਵਾਲੇ ਰਿਐਕਟ ਕਰ ਰਹੇ ਨੇ ਮੈਂ ਤੁਹਾਨੂੰ ਜਨਕਮੇਟ ਟਿਕਟ ਦੇ ਰਹੇ ਹਾਂ ਹਮਾਤृत्व ਵੀ ਬੀਜੇਪੀ ਤਕੜੀ ਹੈ ਕਿਉਂਕਿ ਆਲਟਰਨੇਟ ਕਾਂਗਰਸ ਨਾਲ ਰਾਜ ਕਰਦੀ ਰਹੀ ਹੈ ਉੱਥੇ ਵੀ ਬੀਜੇਪੀ ਦੇ ਬੰਦੇ ਨਹੀਂ ਕਿਰੇ ਅਧਕਾਰ ਨਹੀਂ ਤੁਸੀਂ ਇਹਨਾਂ ਨੂੰ ਟੈਕ ਟੈਕ ਮੈਸੇਜਾਂ ਨਾਲ ਜਿਹੜੇ ਦੂਜੇ ਪਾਸੇ ਕਾਂਗਰਸ ਚਾਹੇ। ਤੇ ਪੰਜਾਬ ਚ ਵੀ ਤਾਂ ਫਿਰ ਵਿਰੋਧ ਹੋ ਸਕਦਾ? ਕਿਉਂ ਨਹੀਂ ਹੋ ਸਕਦਾ? ਕਿਉਂ ਨਹੀਂ ਹੋ ਸਕਦਾ? ਮੈਂ ਇਸ ਕਰਕੇ ਕਹਣਾ ਜਿਹੜਾ ਤੁਸੀਂ ਕਿਹਾ ਬੰਦੇ ਜਿਹੜੇ ਵੋਟਰ ਨੇ ਮੈਂ ਅੱਜ ਵੀ ਕਹਾਂਗਾ ਜਿਹੜੇ ਵੋਟਰ ਨੇ ਉਹਨੇ ਆਪਦਾ ਧੰਨਵਾਦ ਬਾਇਆ। ਉਹ ਧੰਨ ਕੀ ਹੈ? ਜਿਹੜੀ ਪਾਰਟੀ ਨੂੰ ਠੀਕ ਸਮਝਦਾ। ਉਹਨੇ ਬੋਟ ਪਾਈ। ਉਹਨੇ ਕੈਂਡੀਡੇਟ ਨੂੰ ਬੋਟ ਨਹੀਂ ਪਾਈ। ਉਹਨੇ ਪਾਰਟੀ ਨੂੰ ਬੋਟ ਪਾਈ ਹੈ। ਉਹ ਕੈਂਡੀਡੇਟ ਗਾਹ ਚੁਣਿਆ ਕਿਨੇ ਆ ਪਾਰਟੀ ਨੇ। ਸੋ ਖੋਟ ਕੀ ਤੇ ਚਲ ਨਿਕਲੀ ਪਾਰਟੀ ਚ। ਇਹਨਾਂ ਦਾ ਉਹਨੇ ਕਿਉਂ ਗਲਤ ਹੋ ਗਈ? ਠੀਕ ਹੋ ਗਿਆ ਇਹ ਪਾਰਟੀ ਦੀ ਚੋਣ ਗਲਤ ਹੈ ਤੇ ਠੀਕ ਹੈ ਗਲਤੀਆਂ ਹੋ ਜਾਂਦੀਆਂ ਨੇ ਹਰੇਕ ਨੂੰ ਹੁੰਦੀਆਂ ਨੇ ਉਹਨਾਂ ਨੇ ਗਲਤੀ ਚੋਣ ਕਰਦੀ ਉਹਨੂੰ ਟੋਕਿਆ ਨਹੀਂ ਉਹ ਦੂਜੇ ਪਾਸੇ ਜਾ ਰਿਹਾ ਵੋਟ ਅਜਾਈ ਨਹੀਂ ਗਈ ਵੋਟ ਹੋਦੀ ਅਜੇ ਵੀ ਕਾਂਗਰਸ ਦੀ ਹੈ ਅੱਜ ਵੀ ਉਹ ਕਾਂਗਰਸ ਨਹੀਂ ਪਾਉ ਜਿਹੜਾ ਕੱਲ੍ਹਿਆਂ ਦਾ ਉਹ ਕੱਲ੍ਹ ਹੀ ਨਹੀਂ ਪਾਉ ਜਿਹੜਾ ਬੀਜੇਪੀ ਦਾ ਬੀਜੇਪੀ ਨੂੰ ਪਾਊਗਾ ਥੋੜਾ ਕਨਾਂ ਇੱਧਰ ਉੱਧਰ ਹੁੰਦਾ ਸੋ ਜਿਹੜੇ ਪੱਕੇ ਵੋਟ ਨੇ ਉਹਦੀ ਤਾਂ ਕੁਛ ਨਹੀਂ ਜਿਹੜਾ ਬੰਦਾ ਫਲੋਟਿੰਗ ਵੋਟ ਹੈ ਉਸ ਉਹਦੇ ਬਜਾਅ ਅੱਜ ਕੀ ਕਾਂਗਰਸ ਚੰਗੀ ਹੈ ਅੱਜ ਕੀ ਆਮ ਆਦਮੀ ਪਾਰਟੀ ਠੀਕ ਹੈ ਕੀ ਕੱਲ੍ਹ ਨਹੀਂ ਠੀਕ ਨਹੀਂ ਉਹਨੂੰ ਕੋਈ ਸੋਚੋ ਕਿ ਨਾ ਆਪਾਂ ਦਾ ਯਾਰ ਉਹਨਾਂ ਨੂੰ ਵੋਟ ਪਾਈ ਸੀ ਚਲੋ ਐ ਹੋ ਗਿਆ ਐ ਹੋ ਗਿਆ ਕਿਉਂਕਿ ਉਹਦਾ ਕਿਸੇ ਨਾਲ ਕੋਈ ਡਾਕਾ ਦੇ ਘੋਤਾ ਨਹੀਂ ਹੁੰਦਾ ਉਹ ਦੇਖਦਾ ਵੀ ਇਹ ਚੰਗੇ ਬੰਦੇ ਨੇ ਪਾਰਟੀ ਚੰਗਾ ਕੰਮ ਕਰ ਰਹੀ ਐ ਜਿਵੇਂ ਅਕਾਲੀ ਨਾਰਮਲੀ ਤਾਂ ਆਈਸੋਲੇਟਡ ਸੀ ਕਿ ਲੋਕਾਂ ਚੋਂ ਹੁਣ ਜਦੋਂ ਉਹਨਾਂ ਨੇ ਭਾਜਪਾ ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਸੀ ਵੀ ਭਾਜਪਾ ਉਹਨਾਂ ਕਹਿੰਦਾ ਵੀ ਅਸੀਂ ਬੰਦੀ ਸਿੰਘਾਂ ਤੇ ਤੇ ਕਿਸਾਨੀ ਮੰਗਾਂ ਨਾਤਾ ਤੋੜ ਲੈਣਾ ਕੰਪਰੋਮਾਈਜ਼ ਨਹੀਂ ਕਰਨਾ ਠੀਕ ਐ ਉਹ ਨਾਤਾ ਟੁੱਟ ਗਿਆ ਤੇ ਹੁਣ ਜਿਹੜਾ ਆਮ ਵੋਟਰ ਸੋਚੀ ਜਾਂਦਾ ਇਹ ਨੰਨੇ ਕੋਈ ਤਾਂ ਗਲ ਖਰੀ ਹੋਈ ਜਾਂਦਾ ਪਹਿਲਾਂ ਬਜਿਰੀ ਛੱਡੀ ਆਪ ਹੁੰਦਾ ਸੋ ਉਹ ਵੋਟ ਪਾ ਸਕਦਾ ਕੱਲ ਨੂੰ ਜਿਹੜੇ ਕਾਂਗਰਸ ਅਕਾਲੀ ਨੇ ਕਿਸੇ ਕੈਂਡੀਡੇਟ ਨੂੰ ਪਾਈ ਕੱਲ ਨੂੰ ਉਹਦੇ ਤੇ ਉਹਦੀ ਤਸਦੀ ਨਾ ਹੋਵੇ ਕਿਉਂਕਿ ਅਸੀਂ ਵੋਟ ਪਾਉਣਾ ਇੱਕ ਪਾਰਟੀ ਨੂੰ ਤੇ ਪਾਰਟੀ ਚ ਕਹਿੰਦਾ ਹੰਦਿਆ ਨੇ ਜਿਹਦੀ ਤਸਦੀ ਆਪ ਲੋਗ ਵੋਟ ਪਾਇਆ ਤਬ ਤਾਂ ਵੀ ਪਰਸੈਂਟ ਵੋਟ ਮਿਤੀ ਸੀ ਇਹਨਾਂ ਨੂੰ ਥੋੜੇ ਖਾਲ ਦੇ ਜਿਨ੍ਹਾਂ ਨੇ ਵੋਟ ਪਾਈਆਂ ਸੀ ਉਹਨਾਂ ਸਭ ਦੀ ਤਸਦੀ ਹੈਗੀ ਹੈ ਹਾਲਾਂਕਿ ਉਹ ਕਹਿੰਨੇ ਆਈ ਨੇ ਆਏ ਵੀ ਨਹੀਂ ਬਿਲਕੁਲ ਹੀ ਨਹੀਂ ਕਰਿਆ ਕੁਛ ਅੱਜ 6 ਸੌ ਜੰਟ ਬਿਜਲੀ ਦੇ 70 ਲੱਖ ਕਰਾਉਣਗੇ ਨੇ 70 ਲੱਖ ਘਰਾਂ ਨੂੰ ਜਿਹਦੇ ਘਰ ਚੋਂ 600 ਯੂਨਟ ਦੇ ਪੈਸੇ ਆਉਂਦੇ ਸੀ ਮਤਲਬ ਬਿਲ ਪੜਨਾ ਪੈਂਦਾ ਸੀ ਹਜ਼ਾਰਾਂ ਰੁਪਏ ਦਾ ਉਹਨੂੰ ਸਭ ਲੱਗਦਾ ਇਹ ਵੀ ਯਾਰ ਕੋਈ ਫਾਇਦਾ ਤਾਂ ਹੋਇਆ ਇਹ ਉਹ ਜਿਹੜਾ ਅਕੀ ਗਰੀਬ ਹੈ ਉਹਨੂੰ ਤਾਂ ਸੱਚੀ ਮੁੱੱਚੀ ਲੱਗਦਾ ਕਿ ਯਾਰ ਪਹਿਲਾਂ ਕਿਸੇ ਨੇ ਕਰਿਆ ਨਹੀਂ ਹੁਣ ਉਹ ਇਹ ਮੁਕਾਬਲਾ ਨਹੀਂ ਕਰਦਾ ਵੀ ਇਹਨਾਂ ਨੇ 600 ਯੂਨਿਟ ਦਿੱਤੇ ਨੇ 1000 ਰੁਪਿਆ ਕਿਉਂ ਨਹੀਂ ਦਿੱਤਾ ਉਹ ਕਹਿੰਦਾ ਯਾਰ ਕੁਝ ਤਾਂ ਦਿੱਤਾ ਸੋ ਇਸ ਕਰਕੇ ਇੰਨੀ ਗੱਲ ਨਹੀਂ ਹੁੰਦੀ ਵੋਟਾਂ ਕਿਸੇ ਪੈਟਰਨ ਤੇ ਪੈਂਦੀਆਂ ਨੇ ਤੇ ਰਵਨੀਤ ਮਿੱਟੂ ਜਿਹੜਾ ਚਾਰ ਮਾਰ ਕੇ ਗਿਆ ਗਲਤ ਗਿਆ ਉਹ ਉਹਦੇ ਪੈਸੇ ਪੈ ਨਹੀਂ ਸੀਗੇ ਉਹ ਕੋਈ ਸਿਆਸਦਾਨ ਨਹੀਂ ਹੈ ਉਹਦੇ ਕੋਈ ਸਿਆਸਤ ਨਹੀਂ ਹੈ ਉਹਦਾ ਕੋਈ ਪਿਛੋਕੜ ਨਹੀਂ ਹੈ ਉਹਨੂੰ ਸਿਰਫ ਪਰਿਵਾਰ ਕਰਕੇ ਦਾਦੇ ਕਰਕੇ ਮਿਲਿਆ ਸੀਗਾ ਤੇ ਹੁਣ ਬੀਜੇਪੀ ਚੜਾ ਗਿਆ ਦਾਦਾ ਦਾ ਬੀਜੇਪੀ ਦੇ ਨਾਮ ਐ ਰਹੀ ਆ ਦਾਦਾ ਕੱਲੇ ਕਮਨੜ ਸਟੈਂਡਿੰਗ ਆ ਦਾਦੇ ਦੇ ਤੇ ਇਹ ਉਹ ਉਲਟ ਹੋ ਗਿਆ ਤੇ ਅੱਗੇ ਦੇਖਾਂਗੇ ਕੀ ਹੁੰਦਾ ਤੇ ਸਾਡੀ ਗੱਲ ਬਾਤ ਸੁਣੀਏ ਸਾਡੇ ਨਾਲ ਮਜੂਸਾ ਡਾਕਟਰ ਪੈਦਲਾਲ ਗਦਗ ਗੱਲ ਜਦੋਂ ਅਸੂਲਾਂ ਦੀ ਆ ਜਾਵੇ ਕਿ ਵੋਟ ਲੈ ਲਈਏ ਕਾਂਗਰਸ ਪਾਰਟੀ ਵੱਲੋਂ ਤੋਂ ਉਸ ਬਾਅਦ ਇਹ ਭਾਈ ਭਾ ਵਿੱਚ ਜਾਂਦੇ ਆ ਤਦ ਜੋ ਚੁਣਿਆ ਹੋਇਆ ਲੀਡਰ ਹੈ ਕਿ ਉਹ ਜਵਾਬ ਦੇ ਹੀ ਹੋਊਗਾ ਲੋਕਾਂ ਨੂੰ ਜਾਂ ਲੋਕ ਸਵਾਲ ਕਰਨਗੇ ਵੀ ਅਸੀਂ ਤੁਹਾਨੂੰ ਵੋਟ ਪਾ ਕੇ ਭੇਜਿਆ ਸੀ ਕਾਂਗਰਸ ਪਾਰਟੀ ਵੱਲੋਂ ਤੁਸੀਂ ਛਾਲ ਮਾਰ ਕੇ ਭਾਜਪਾ ਵਿੱਚ ਚਲੇ ਗਏ ਹੋ ਤਾਂ ਫੇ ਸਾਡੀਆਂ ਵੋਟਾਂ ਦਾ ਬਣਿਆ ਕੀ ਅਕਾਲੀ ਦਲ ਕੀ ਸੰਭਾਵਨਾ ਹੈਗੀ ਕਿ ਕਾਂਗਰਸ ਨਾਲ ਗੱਠਜੋੜ ਹੋ ਜਾਊਗਾ ਕਿ ਦੋਨੋਂ ਪਾਰਟੀਆਂ ਇੱਥੇ ਫਸੀਆਂ ਹੋਈਆਂ ਨੇ ਕਿ ਅਸੀਂ ਇੱਕ ਦੂਜੇ ਖਿਲਾਫ ਐਨਾ ਬੋਲ ਦਿੱਤਾ ਕਿ ਹੁਣ ਗੱਠਜੋੜ ਕਿਹੜੇ ਮੂਨਾ ਕਰੀਏ ਲੋਕ ਕੀ ਕਹਿਣਗੇ ਕਿ ਲੋਕਾਂ ਨੂੰ ਸਿਆਸਤ ਸਮਝ ਆਉਂਦੀ ਹੈ ਕਿ ਮੋਦੀ ਸਾਹਿਬ ਨੂੰ ਹਰਾਉਣ ਵਾਸਤੇ ਜਾਂ ਸੱਤਾ ਤੋਂ ਬਾਹਰ ਕਰਨ ਵਾਸਤੇ ਇੰਡੀਆ ਗੱਠਜੋੜ ਜੋ ਬਣਿਆ ਉਸ ਦੀ ਸਪੋਰਟ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਹੈ ਲੋਕਾਂ ਨੂੰ ਸਮਝ ਆਏਗੀ ਤਾਂ ਲੋਕ ਆਪ ਹੀ ਵੋਟ ਕਰਨਗੇ ਪਰ ਵੋਟ ਕਰਨਾ ਤੁਹਾਡੀ ਕਹਾ ਹੈ ਜਿਸ ਨੂੰ ਮਰਜ਼ੀ ਕਰੋ ਉਹ ਤੁਹਾਡੀ ਆਪਣੀ ਇੱਛਾ ਹੈ ਤੁਸੀਂ ਕਿਹੜਾ ਲੀਡਰ ਚੁਣਨਾ ਹੈ ਕਿਹੜਾ ਨਹੀਂ ਚੁਣਨਾ ਤੁਹਾਡੇ ਹੱਥ ਵਿੱਚ ਹੈ ਕਿਉਂਕਿ ਤੁਹਾਡੀ ਵੋਟ ਦੀ ਪਾਵਰ ਹੀ ਇਸ ਦੇਸ਼ ਨੂੰ ਖੜਾ ਕਰਦੀ ਹੈ ਤਾਂ ਦੁਬਾਰਾ ਫਿਰ ਡਾਕਟਰ ਸਾਹਿਬ ਨਾਲ ਚਰਚਾ ਕਰਾਂਗੇ ਦੁਬਾਰਾ ਚਰਚਾ ਕਰਾਂਗੇ ਕਿ ਭਾਜਪਾ ਨੇ ਪੂਰੇ ਦੇਸ਼ ਦੇ ਵਿੱਚ ਛੋਟੀਆਂ ਪਾਰਟੀਆਂ ਦੇ ਨਾਲ ਗੱਠਜੋੜ ਕੀਤਾ ਉਸ ਦਾ ਕਾਰਨ ਕੀ ਹੈ ਕਿ ਭਾਜਪਾ ਆਪ ਬਿਨਾ ਗੱਠਜੋੜ ਕਰੇ ਕਿਸ ਦੇਸ਼ ਵਿੱਚੋਂ 400 ਤੋਂ ਪਾਰ ਸੀਟਾਂ ਲਿਆ ਸਕਦੀ ਹੈ ਅਗਲੀ ਵਾਰੀ ਗੱਲ ਕਰਾਂਗੇ ਅਗਲੀ ਵਾਰ ਮੁਲਾਕਾਤ ਦੇ ਵਿੱਚ ਹੋਰ ਵੀ ਨਵੇਂ ਸਵਾਲਾਂ ਦੇ ਨਾਲ ਹਾਜ਼ਰ ਹੋਵਾਂਗੇ